ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817।
ਭੀੜਾ ਕਰ।
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਾਰ ਐਚ ਐਫ ਵਹਿੜਾਂ ਤਾਜ਼ੀਆਂ ਸੂਈਆਂ ਬੱਚੇ ਨਾਲ ਆ, ਇੱਕ ਦਿਖਾਉਣੀ ਆ ਪੰਜਵੇਂ ਨੰਬਰ ਤੇ ਜਰਸੀ। ਸਟਾਰਟਿੰਗ ਵਿੱਚ ਇੱਕ ਮੈਂ ਦੱਸਦਾ, ਕੱਦ ਦਾ ਅੰਦਾਜ਼ਾ ਲਾਓ, ਜਰਸੀ ਵਹਿੜ ਐਡੀ ਹੈ, ਐਚ ਐਫ ਵਹਿੜਾਂ ਦੇ ਨਾਲ ਮੁਕਾਬਲਾ ਕੰਪੇਅਰ ਹੁੰਦੀ ਆ। ਡਿਟੇਲ ਸਾਰੀ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦਿੰਨੇ ਆ। ਆਓ ਅੱਗੇ ਕਰੀਏ ਗੱਲਬਾਤ। ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਆਪਣਾ ਪਿੰਡ ਸੈਦੋਕੇ, ਨਾਮ ਖੁਸ਼ਦੀਪ ਸਿੰਘ ਆ ਜੀ ਤੇ ਤਹਿਸੀਲ ਨਿਹਾਲ ਸਿੰਘ ਵਾਲਾ, ਡਿਸਟ੍ਰਿਕਟ ਮੋਗਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 75269 75604, 94630 ਤੇ 95604।
ਵਪਾਰ ਦਾ ਕੰਮ ਰੂਟੀਨ 'ਚ ਪਸ਼ੂ ਹੁੰਦੇ ਆ।
ਹਾਂਜੀ, ਡੇਲੀ ਰੂਟੀਨ ਚ।
ਪਹਿਲੇ ਨੰਬਰ ਜਿਹੜੀ ਜਰਸੀ ਦੇਖ ਰਹੇ ਆ ਵੀਰੇ, ਨਗੀਨਾ ਹੀ ਇੱਕ ਹਨਾ, ਕਿਹੜਾ ਸੂਆ ਸੂ ਰਹੀ ਆ?
ਹਾਂਜੀ, ਇਹ ਢਿੱਲੋਂ ਸਾਹਿਬ ਪਹਿਲਾ ਸੂਆ ਜੀ ਤੇ ਦੰਦਾਂ 'ਚ ਚੌਕ ਦੇ ਦੰਦ ਕੱਢਦੀ ਆ ਵੈੜ।
ਠੀਕ ਆ, ਪਹਿਲੇ ਸੂਏ ਬਾਡੀ weight ਬਹੁਤ ਤਕੜਾ ਕਰ ਗਈ ਹੈ ਨਾ
ਹਾਂਜੀ, ਬੋਡੀ weight ਬਹੁਤ ਆ, ਬਹੁਤ ਚੰਗੀ ਵੱਛੀ ਆ। ਬਾਕੀ ਇਹਨੂੰ ਅੱਗੇ ਵੀ ਯਾਨੀ ਬਿੱਗ ਸ਼ਾਟ ਦਾ ਸੀਮਨ ਲੱਗਾ ਜੀ ਤੇ ਜਿੱਗ ਦੀ ਇਹ ਆਪ ਆ ਗਈ ਵੈੜ।
ਜੀ।
ਤੋਰੀ ਪੁੱਤ ਖੋਲ।
ਜੈਗ ਦੀ ਆਵਾ ਬਿੱਗ ਸ਼ਾਟ ਦਾ ਸੀਮਨ ਲੱਗਿਆ ਵਾ।
ਹਾਂਜੀ,
ਤੋਰੀ ਬਾਹਰ ਨੂੰ। ਕੱਦ ਕਾਠ ਵਗੈਰਾ ਤੇ ਫੇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ ਚੰਗੀ ਸਾਫ ਸੁਥਰੀ। ਤੇ ਵੀਰੇ ਸੂਆ ਸੂੰਦੀ ਆ ਪਹਿਲਾ, ਪਹਿਲੇ ਸੂਏ ਕੀ ਅਨੁਮਾਨ ਆ ਦੁੱਧ ਵਾਲਾ ਆਪਣੇ ਇਹਦੇ ਤੋਂ?
ਪਹਿਲੇ ਸੂਏ ਢਿੱਲੋਂ ਸਾਹਿਬ ਜੇ ਤਾਂ ਸਰਦੀ ਹੁੰਦੀ ਜੀ ਫੇਰ ਤਾਂ ਪੀਕ ਹੋ ਸਕਦਾ 40 kg ਤੋਂ ਪਲੱਸ ਵੀ ਕਰ ਜਾਂਦੀ।
ਜੀ? ਠੀਕ ਹੈ, ਠੀਕ ਹੈ
ਗਰਮੀ ਦੇ ਹਿਸਾਬ ਨਾਲ ਵੀ ਜਿਵੇਂ ਇਹਦੀ ਅਗਾੜੀ ਦੇਖੋ, ਆਰਡਰ ਉਡਰ ਦੀ ਅਟੈਚਮੈਂਟ, ਹਾਈਟ ਦੇਖੋ, ਐਚ ਐਫ ਗਾਈਆਂ ਜਿੱਡੀ ਹਾਈਟ ਆ ਜੀ, ਠੀਕ ਆ।
ਜੀ, ਠੀਕ ਹੈ, ਫੁੱਲ ਸਾਈਜ਼ ਆ ਹਨਾ।
ਤੇ ਪੰਜਵੀਂ ਪੀੜ੍ਹੀ ਇਹਦੀ ਇੰਪੋਰਟਡ ਜਨਰੇਸ਼ਨ ਦੀ ਆ।
ਅੱਛਾ, ਪੰਜ ਪੀੜੇ ਬਲੱਡ ਇੰਪੋਰਟਡ ਆ ਸਾਰਾ ਇਹਦੇ।
ਤੇ ਬਾਕੀ ਹਾਂਜੀ, ਬਾਕੀ BCS body weight ਹਰ ਪੱਖੋਂ ਜਾਣੀ ਪੂਰੀ। ਅੱਗੇ ਹਿੱਕ ਦੀ ਚੜਾਈ ਦੇਖੋ, BCS ਕੰਬਲਾ ਕੁੰਬਲਾ, ਬੈਕ ਆਰਡਰ, ਫੋਰ ਆਰਡਰ, ਐਨ ਕਿਸੇ ਪਾਸਿਓਂ ਖੁੰਝੀ ਨਹੀਂ ਜੀ। ਤੇ ਬਾਕੀ ਇਹ ਇਹੋ ਜਿਹੇ ਬੱਚੇ ਪੈਦਾ ਕਰੂਗੀ ਵੀ ਆਪਾਂ ਕੰਪੀਟੀਸ਼ਨ 'ਚ ਵੀ ਲਿਆ ਸਕਦੇ ਹੋ ਬੱਚੇ ਜੀ।
ਠੀਕ ਹੈ, ਅੱਗੇ ਲੱਗਿਆ ਬਿੱਗ ਸ਼ਾਟ ਇਹਦੇ ਹਨਾ।
ਬਿੱਗ ਸ਼ਾਟ ਲੱਗਿਆ ਜੀ।
ਠੀਕ ਹੈ, ਰੇਟ ਵਗੈਰਾ ਕੀ ਰਹਿਣਗੇ?
ਰੇਟ ਜੀ ਜਿਹੜਾ ਆਪਾਂ ਦੇਣ ਲੈਣ ਜੇ ਵਾਲਾਗਾ, ਇਹ ਆਪਾਂ 1,35,000 ਰੁਪਏ ਦੀ ਵਹਿੜ ਦਵਾਂਗੇ ਜੀ। ਮੁੱਲ 1.45 ਆ, 1.35 ਦੀ ਇਹ ਵਹਿੜ ਆਪਾਂ ਜਿਸ ਨੂੰ ਦੇ ਦਾਂਗੇ ਜੀ।
ਠੀਕ ਹੈ, ਅੱਛਾ, 1,35,000 ਦੀ ਵੱਛੀ ਤੁਹਾਨੂੰ ਮਿਲੂਗੀ।
ਹਾਂਜੀ
ਜਿਹੜਾ ਵੀਰ ਘਰੇ ਆ ਗਿਆ ਉਹਨੇ ਇਹ ਮੇਰਾ ਇੰਨਾ ਵਾਅਦਾ ਕਰਨਾ, ਜਿਹੜਾ ਭਾਲ ਦਾ ਪਤਾ ਵੀ ਜਰਸੀ ਫਰੀਜ਼ਨ ਲੈਣੀ ਆ ਨਾ, ਉਹਨੇ ਇਹ ਗੱਲ ਕਹਿਣੀ ਆ ਵੀ 1.35 ਵਿੱਚੋਂ ਬਸ ਛੋੜ ਕਰ ਦੇ ਜਿਹੜੀ ਕਰਨੀ ਆ ਲੈਸ।
ਬਈ, ਇੰਨਾ ਕੁ ਆਪਾਂ ਨੂੰ ਢਿੱਲੋਂ ਸਾਹਿਬ ਮਾਣ ਆ ਵੀ ਜਿੱਦੇ ਆਪਣੇ ਘਰੇ ਇਹਨੂੰ 25 ਦਿਨ, 20-25 ਦਿਨ ਮਹੀਨਾ ਸੂਈ ਨੂੰ ਹੋ ਗਿਆ, ਵੱਧ ਆਪਾਂ ਆਂਦੇ ਨਹੀਂ, 30 ਕਿਲੋ ਤੋਂ 32 ਕਿਲੋ ਦੁੱਧ ਚਵਾ ਕੇ ਦੇ ਦਾਂਗੇ। ਕਰਮਾਂ ਵਾਲੀ ਬੇਨਸ ਹੁਣੇ ਹੀ ਦਿਖਾ ਰਹੀ ਆ, ਮਾੜੀ ਮੋਟੀ ਹਲਕੀ ਫੁਲਕੀ ਭਾਲ ਆ ਗਈ, ਵੱਛੀ ਨੇ ਪਾਉਣੀ ਸਟਾਰਟ ਕੀਤੀ। ਤੇ ਬਾਕੀ ਬਾਡੀ weight ਇਹਦੀ ਹਾਈਟ ਦੇਖ ਲਓ, ਐਚ ਐਫ ਵਹਿੜਾਂ ਜਿੱਡੀ ਆ, ਖੁੰਝੀ ਕਿਸੇ ਪਾਸੇ ਨਹੀਂ।
ਠੀਕ ਹੈ,
ਜੇ ਸਿਆਲ 'ਚ ਇਹੀ ਵਹਿੜ ਹੁੰਦੀ, ਘੱਟ ਤੋਂ ਘੱਟ ਇਹ 2.5-3 ਲੱਖ ਰੁਪਏ ਦੀ ਵੱਛੀ ਸੀਗੀ। ਆਰਡਰ ਆਰਡਰ ਦੀ ਚੜਾਈ ਕਿਸੇ ਪਾਸੇ ਹੱਥ ਧਰਾਈ ਨਹੀਂ ਹੈਗੀ ਕਰਮਾਂ ਵਾਲੀ।
ਜੈ ਜੀ 1,35,000 ਰੁਪਈਆ।
ਹਾਂਜੀ,
ਤੇ ਨਾੜਾਂ ਨੂੜਾਂ ਚੰਗੀਆਂ, ਫੁੱਲ ਬਰੀਡ ਦੇ ਵਿੱਚ ਆ, ਕੱਦ ਕਾਠ ਬਹੁਤ ਜ਼ਿਆਦੇ ਆ। ਕੋਈ ਵੀਰ ਇਹ ਨਾ ਮੰਨੇ ਵੀ ਛੋਟੀ ਆ ਲਿੱਸੀ ਆ ਹਨਾ। 1,35,000 ਰੁਪਈਆ।
ਉਹ ਚ ਤਾਂ ਕੋਈ ਬਰੀਡ ਵਾਈਜ਼ ਜਾਂ ਕੋਈ ਬਾਡੀ ਸਟਰਕਚਰ ਵਾਈਜ਼ ਤਾਂ ਕੰਪਰੋਮਾਈਜ਼ ਨਹੀਂ। ਅੰਦਰ ਲੈ ਚੱਲ ਪੁੱਤ, ਅੰਦਰ ਹੀ ਬੰਨ ਦੇ।
ਅੱਗੇ ਲੱਗਿਆ ਇਹਦੇ ਬਿੱਗ ਸ਼ਾਟ ਹਨਾ।
ਇਹਦੇ ਬਿੱਗ ਸ਼ਾਟ ਲੱਗਿਆ ਜੀ, ਉਹ ਮੇਰੇ ਖਿਆਲ ਤੇ ਸਿਸਟਰ ਹੀ ਆ ਇਹ।
ਬਿਗ ਸ਼ਾਟ ਦਾ ਸੀਮਨ ਵੀ ਉਹਦੇ ਨਾਲ ਆਪ ਇਹ ਜਿੱਗ ਦੀ ਆ ਜੀ।
ਆਪ ਆ ਗਈ ਪ੍ਰੀਤ ਦੀ ਜੱਗ ਦੀ ਆ ਗਈ।
ਹਾਂਜੀ,
ਠੀਕ ਹੈ, ਅੱਗੇ ਇਧਰੋਂ ਸਟਾਰਟ ਐਚ ਐਫ ਤੋਂ ਕਰਦੇ ਹਾਂ ਆਪਾਂ ਪਹਿਲੇ ਨੰਬਰ ਤੋਂ ਜੀ।
ਇਹ ਦੋ ਦੰਦ ਆ ਬੱਚੀ ਜੀ, ਤੇ ਇਹਦੇ ਥੱਲੇ ਹੁਣ ਜੀ 26-27 ਕਿਲੋ ਬੋਲਾ। ਇਧਰੋਂ ਮਾਰੋ ਦੇਖੋ ਕੈਮਰਾ, ਕੋਈ ਭੱਲ ਨਹੀਂ। ਬੇਨਸ ਦੇਖੋ ਕਿੰਨੀਆਂ ਸੋਹਣੀਆਂ ਸਟਾਰਟ ਕੀਤੀਆਂ ਕੱਢਣੀਆਂ ਵਹਿੜ ਨੇ।
ਠੀਕ ਹੈ, ਠੀਕ ਹੈ।
ਤੀਜਾ ਦੇਣਾ ਸੂਈ ਨੂੰ। ਤੇ ਇਹ ਆਪਾਂ ਦੋ ਵਹਿੜਾਂ ਲਈਆਂ ਸੀਗੀਆਂ ਜੀ ਇਕੱਠੀਆਂ ਇੱਕੇ ਥਾਂ, ਦੋਨਾਂ ਨੂੰ ਹੀ ਵਰਲਡ ਵਾਈਡ ਦਾ ਮੈਗਨਮ ਦਾ ਸੈਕਸੜ ਲੱਗਿਆ ਸੀ।
ਬੱਚਿਆਂ ਦੋਨਾਂ ਪਿੱਛੇ
ਬੱਚੀਆਂ ਦੋਨਾਂ ਦੇ ਮਗਰੀ ਦੋ ਦੋ ਦੰਦ ਆ ਦੋਨੇ। ਇੱਕ ਤਾਂ ਆਹ ਖੜੀ ਹੈ ਬੱਚੀ, ਇੱਕ ਆਪਾਂ ਅੱਗੇ ਦਿਖਾਵਾਂਗੇ।
ਇਹ ਦੋ ਦੰਦ, ਪਹਿਲਾ ਸੂਆ।
ਦੋ ਦੰਦ ਦਾ ਪਹਿਲਾ ਸੂਆ, 26-27 ਕਿਲੋ ਬੋਲਾ। ਬੇਨਸ ਦੇਖੋ ਆਰਡਰ ਤੇ ਕਿੱਡੀਆਂ ਟੌਪ ਦੀਆਂ, ਤੇ ਹਾਈਟ, ਪਿੱਠ ਪੁੜੇ ਦੀ ਚੜਾਈ, ਸਟ੍ਰੇਟਨੈਸ, ਆਰਡਰ ਜਿਹੜਾ ਭਾਲਦੇ ਆ ਲੋਕ ਵੀ ਹਾਂ ਪਿੱਛੋਂ ਉੱਪਰੋਂ ਚੌੜਾ, ਸਟਾਰਟਿੰਗ ਵਧੀਆ, ਏ ਕਲਾਸ ਆਰਡਰ ਆ ਬਿਨਾ ਭਾਲ ਤੋਂ। ਬਾਕੀ ਅਜੇ ਟਾਈਮ ਵੀ 2:30 3 ਹੀ ਹੋਏ ਆ। ਤੋਰ ਕੇ ਦਿਖਾਈ ਪੁੱਤ।
ਤੇ ਰੇਟ ਕੀ ਰਹਿਣਾ ਇਹਦਾ?
ਰੇਟ ਢਿੱਲੋਂ ਸਾਹਿਬ ਵੀ ਮੁੱਲ ਤਾਂ ਇਦਾਂ ਦੀਆਂ ਬੱਚੀਆਂ ਦਾ ਕੋਈ ਨਹੀਂ ਹੁੰਦਾ। ਸਰਦੀਆਂ 'ਚ 2.5-2.5 ਲੱਖ ਰੁਪਏ ਦੀਆਂ ਨਾਰਮਲੀ ਇਹੋ ਜਿਹੀਆਂ ਬੱਚੀਆਂ ਸੇਲ ਹੋਈਆਂ, ਤੁਸੀਂ ਆਪ ਵੀ ਆਪਣੇ ਵੀਡੀਓ ਬਣਾਉਂਦੇ ਹੀ ਰਹੇ ਹੋ, ਠੀਕ ਆ। ਤੇ ਹੁਣ ਜਾਣੀ ਆਪਾਂ ਇਹ ਜਿਸ ਨੂੰ ਦੇਣ ਲੈਣ ਜੇ ਵਾਲਾ 1,45,000 ਰੁਪਏ ਦੀ ਬੱਚੀ ਦੇ ਦਾਂਗੇ ਜੀ।
1,45,000 ਦੀ।
ਹਾਂਜੀ, ਜਿਹਨੂੰ ਆਪਾਂ ਓਰੀਜਨਲ ਕਹਿੰਦੇ ਨਾ ਵੀ 5.5 ਫੁੱਟ ਤੋਂ ਪਲੱਸ ਹਾਈਟ ਆ, ਐਡੀ ਆ ਬੱਚੀ।
ਠੀਕ ਹੈ,
ਤੇ ਯਾਨੀ ਦੁੱਧ ਹੁਣ ਜਿਹੜੇ ਹਿਸਾਬ ਨਾਲ ਇਹਦੀ ਸਟਾਰਟਿੰਗ ਆ, ਅਗਾੜੀ ਦੇਖ ਲਓ, ਬੇਨਸ ਦੇਖ ਲਓ ਕਿੱਡੀਆਂ ਸੋਹਣੀਆਂ ਕੱਢੀਆਂ ਬੱਚੀ ਨੇ, ਐਨ ਧੁੰਨੀ ਕੋਲੋਂ ਅਟੈਚ ਆਰਡਰ ਆ, ਠੀਕ ਆ।
ਠੀਕ ਹੈ।
ਤੇ ਯਾਨੀ ਸੌਖਾ ਜੀ 35 ਕਿਲੋ ਦੁੱਧ ਤਾਂ ਕਿਧਰੇ ਗਿਆ ਹੀ ਨਹੀਂ। ਆਹ ਚੀਜ਼ ਦੀ ਸ਼ੇਪ ਚੜਾਈ ਦੇਖੋ ਜੀ, ਅੱਗੇ ਕੰਬਲਾ ਕੁੰਬਲਾ ਤਾਂ ਬਿਲਕੁਲ ਐਨ ਸਾਫ਼ ਤੇ ਬਹੁਤ ਸੋਹਣੇ ਬੋਡੀ ਸਟਰਕਚਰ ਦੀ, ਚੰਗੀ ਕੁਆਲਿਟੀ ਵਾਲੀ ਹੈ। ਜਿਹਨੇ ਬਰੀਡ ਤੇ ਕੰਮ ਕਰਨਾ ਜੀ, ਤੇ ਮੰਨ ਕੇ ਇਹ ਚੱਲੋ ਵੀ ਘੱਟ ਤੋਂ ਘੱਟ ਬਾਹਲਾ ਨਹੀਂ ਤਾਂ ਲੱਖ ਰੁਪਈਆ ਦਾ ਫਰਕ ਆ ਇਸ ਬੱਚੀ ਦਾ ਸਰਦੀਆਂ ਦੇ ਨਾਲੋਂ।
ਬਾਕੀ ਮਗਰ ਇਹਦੇ ਬੱਚੀ ਹੈ ਨਾ, ਉੱਪਰੋਂ ਲੈ ਕੇ ਥੱਲੇ ਤੱਕ ਸਟ੍ਰੇਟ ਪਈ ਹੈ ਜਮਾ।
ਬੱਚੀ ਦਾ ਤਾਂ ਕੋਈ ਮੁੱਲ ਹੀ ਨਹੀਂ ਜੀ। ਬਿਲਕੁਲ ਜੀ, ਚਾਹੇ ਬੰਦਾ ਫੱਟੀ ਮਾਰਮੀ ਜਿਹਨੂੰ ਆਪਾਂ ਢੂਈ ਕਹਿੰਦੇ, ਉਹ ਚੀਜ਼ ਆ ਜੀ।
ਠੀਕ ਹੈ, ਮਗਰ ਬੱਚੀ ਸੈਕਸਡ ਸੀਮਨ ਦੀ ਹੈ ਨਾ,
ਸੈਕਸਡ ਸੀਮਨ ਵੀ ਜੀ, ਇਹ 87 60 87 8800 ਦਾ ਟੀਕਾ ਹੈਗਾ ਜਿਹੜਾ ਮੈਗਨਮ ਦਾ।
ਜਿਹੜੀ ਬੱਚੀ ਆਈ ਹੈ ਜਾਏਗੀ।
ਹਾਂਜੀ, ਕੋਈ ਨਾਰਮਲ ਆਏ ਨਹੀਂਗਾ ਟੀਕਾ ਇਹ।
ਅੱਗੇ ਅੱਗੇ ਦੋ ਨੰਬਰ ਆ ਗਈ ਜੀ।
ਬੱਚਾ ਵੀ ਦੇਖੋ ਕਿੱਡਾ ਵੱਡਾ। ਇਹ ਬੱਚੀ ਚਾਹੇ ਖੀਰੀ ਕਹਿ ਲਓ, ਚਾਹੇ ਦੋ ਦੰਦ ਮੰਨ ਲਓ, ਇਹ ਦੁੱਗ ਦੇ ਕਰਦ ਕੋਈ ਹੈ ਜੀ।
ਠੀਕ ਹੈ,
ਹਾਂਜੀ, ਤੇ ਇਹਨੇ ਬੱਚੇ ਨੂੰ ਜਨਮ ਦਿੱਤਾ ਜੀ। ਇਹ ਕੱਲ ਦੀ ਸੂਈ ਆ, ਪਰਸੋਂ ਆਥਣ ਦੀ।
ਠੀਕ ਹੈ,
ਤੇ ਇਹਦੇ ਥੱਲੇ ਹੁਣ 23-24 ਕਿਲੋ ਸਟਾਰਟਿੰਗ ਬੋਲਾ। ਖੋਲੀ ਪੁੱਤ।
ਠੀਕ ਹੈ,
ਅਗਾੜੀ ਗੂੜੀ ਇਹਦੀ ਵੀ ਦੇਖੋ ਜੀ ਕਿੱਡੀ ਲੰਮੀ ਆ।
ਠੀਕ ਹੈ।
ਤੇ ਬਾਕੀ ਆਪਣੇ ਤੁਸੀਂ ਅੱਗੇ ਵੀ ਆਪਾਂ ਵੀਡੀਓ 'ਚ ਬੋਲਦੇ ਹੁੰਦੇ ਆ ਵੀ ਆਪਣੇ ਕੋਲ ਜਿੰਨੇ ਵੀ ਐਨੀਮਲ ਹੁੰਦੇ ਆ ਵੀ ਆਰਡਰ ਵਾਲੇ ਪਾਸਿਓਂ ਤੇ ਥਣ ਲੇਵਾ ਕਿਸੇ ਵੀ ਆਪਣੇ ਵਹਿੜ ਦਾ ਅੱਜ ਤੱਕ ਨਾ ਆਪਾਂ ਥਣ ਟੇਢੇ ਟੇਢੇ ਵਾਲੀ ਵਹਿੜ ਦੀ ਛੇਤੀ ਖਰੀਦ ਕਰੀ ਆ ਜੀ। ਥਣ ਸਟਰੇਟ ਮਿਲਣਗੇ, ਵਧੀਆ ਬਰੀਡ ਵਾਈਜ਼ ਹੋਊ ਸਾਰੀ, ਕੋਈ ਐ ਨਹੀਂ ਵੀ ਸੂ ਵੱਡੀ ਵਾਲੀ ਹੋਊਗੀ ਜਾਂ ਕੋਈ ਰੰਗ ਕੱਚੇ ਪਿੱਲੇ ਵਾਲੀ।
ਬਰੀਡ ਵਾਈਜ਼ ਕੋਈ ਕੰਪਰੋਮਾਈਜ਼ ਨਹੀਂ ਕਿਸੇ ਵੀ ਐਨੀਮਲ 'ਚ ਆਪਣੇ 'ਚ।
ਇਹਦੇ ਮਗਰ ਬੱਚਾ ਹਨਾ?
ਇਹਦੇ ਮਗਰ ਬੱਚਾ ਜੀ, ਬਾਕੀ ਸਾਰੇ ਜਿੰਨੇ ਐਨੀਮਲ ਆ ਬੱਚੀਆਂ ਹੀ ਉਹਨਾਂ ਮਗਰ ਜੀ।
ਦੁੱਧ ਕਿੰਨਾ ਦੇ ਦੂਗੀ ਹਾਈਐਸਟ ਇਹ?
ਦੁੱਧ ਜੀ ਪੀਕ ਲੈਵਲ ਹੋ ਸਕਦਾ ਹੈ 35 ਕਿਲੋ ਤੱਕ ਜਾਵੜੇ ਗਰਮੀ 'ਚ ਵੀ, ਯਾਨੀ ਇਹ 30 32 ਕਿਲੋ ਆਰਾਮ ਨਾਲ ਦੁੱਧ ਪਾਈ ਜਾਊਗੀ, ਬੜਾ ਸੌਖਾ ਜਿਹਾ।
ਠੀਕ। ਕੀ
ਬਾਕੀ ਫੇਸ ਫੂਸ ਦੇਖੋ, ਹੈ ਵੀ ਹਜੇ ਬੱਚਾ ਹੀ ਆ ਜੀ।
ਰੇਟ ਕੀ ਰਹੂ ਇਹਦਾ?
ਰੇਟ ਜੀ ਜਿਸ ਨੂੰ ਜਿਹੜਾ ਇਹਦਾ ਲੈਣਾ ਜੀ ਆਪਾਂ, ਉਹ 1,27,000 ਰੁਪਈਆ ਲਵਾਂਗੇ ਇਹਦਾ।
ਜੀ।
ਹਾਂਜੀ,
ਨੰਬਰ ਵਾਲੀ ਐਚ ਐਫ ਵੈੜ ਤਾਜੀ ਸੂਈ ਵੀ, ਰੇਟ ਸਿਰਫ ਜੈਨੂਨ 1.27, ਦੁੱਧ 21 22 ਕਿਲੋ ਤੋਂ ਇਹਨੇ ਸਟਾਰਟਿੰਗ ਕਰਿਆ ਹੈਗਾ। ਤੇ ਜੇਰ ਜੂਰ ਵੀਰੇ ਖੁਰਦੀ ਵੀ ਜਮਾ ਡਾਨਾ ਸਰ ਜਾਏ।
ਹਾਂ, ਜੇਰ ਜੂਰ ਪਈ ਵੀ ਆ ਬਾਈ, ਜਮਾ ਓਕੇ ਆ।
ਠੀਕ ਹੈ, ਅੱਗੇ ਆ ਜਾਓ 3 ਨੰਬਰ ਤੇ।
ਇਹ ਦੋ ਦੰਦ ਆ ਜੀ ਬੱਚੀ,
ਠੀਕ ਹੈ,
ਇਹ ਵੀ ਉਹਦੇ ਨਾਲ ਹੀ ਆਈ ਆ, ਮੈਂ ਤੁਹਾਨੂੰ ਦੱਸਿਆ ਸੀਗਾ ਜੀ।
ਠੀਕ ਹੈ,
ਤੇ ਇਹਦੇ ਮਗਰ ਹੀ ਆ ਮੈਗਨਮ ਦੀ ਬੱਚੀ, ਉਹਦੇ ਉਹੀ ਸੇਮ ਹੀ ਸੀਮਨ ਲੱਗਿਆ ਸੀ ਦੋਨਾਂ ਨੂੰ।
ਠੀਕ ਹੈ।
ਹਾਂਜੀ, ਬੱਚਾ ਦੇਖ ਲਓ, ਦੋਨੇ ਬੱਚੀਆਂ ਐਨ ਡਿੱਟੋ ਕੱਪ ਕੋਈ ਆ।
ਸੇਮ ਹੀ ਸੀ, ਦੋ ਦੰਦ ਇਹਦੇ ਮਗਰ ਬੱਚੀ ਆ ਗਈ ਨਾ।
ਹਾਂਜੀ, ਉਹੀ ਸੀਮਨ ਦੀ ਮੈਗਨਮ ਦੇ ਵਰਲਡ ਵਾਈਡ ਦੀ ਸੈਕਸ਼ਨ
ਮੈਂ ਕਹਿੰਦਾ 8000 ਤੋਂ ਪਲੱਸ ਦਾ ਸੀਮਨ ਹੀ ਆ,
87 8800 ਦਾ ਜਿਹੜੀ ਦੱਸਦੇ ਸੀ ਆਪਾਂ ਨੂੰ ਮਾਲਕ ਵੀ ਇੰਨੇ ਦਾ ਟੀਕਾ ਉਹ।
ਇੰਪੋਰਟਡ ਸੀਮਨ ਆ।
ਹਾਂਜੀ, ਉਹ ਕਹਿੰਦੇ ਟੀਕੇ ਵੀ ਅਸੀਂ ਦੋ ਦੋ ਭਰਾਏ ਹੈਗੇ, ਉਸ ਹਿਸਾਬ ਨਾਲ ਤਾਂ 17 18 ਹਜ਼ਾਰ ਦਾ ਤਾਂ ਉਹਨਾਂ ਨੇ ਸੀਮਨ ਹੀ ਕੱਲੀ ਕੱਲੀ ਦੇ ਭਰਾਇਆ ਬੈਠ ਦੇ।
ਦੁੱਧ ਕਿੰਨਾ ਸਟਾਰਟਿੰਗ ਕਰਿਆ ਨੇ?
ਦੁੱਧ ਇਹਦੇ ਥੱਲੇ ਵੀ 25 ਪਲੱਸ ਬੌਲਾ ਜੀ, ਖੋਲੀ ਪੁੱਤ।
ਠੀਕ ਹੈ,
ਬਾਕੀ ਬੋਡੀ weight ਦੇਖ ਲਓ, ਇਹਨੂੰ 2 ਦਿਨ ਹੋ ਗਏ ਕੰਪਲੀਟ ਸੂਈ ਨੂੰ ਬੈਠ ਨੂੰ, ਤੀਜਾ ਦਿਨ ਅੱਜ ਚੱਲ ਰਿਹਾ।
ਠੀਕ ਹੈ।
ਅਡਰ ਦੀ ਚੜਾਈ ਤੇ ਬੈਠ ਚ ਬੋਡੀ weight ਸੂਈ ਵਿੱਚ ਵੀ ਕਿੰਨਾ ਹੁਣ ਜੀ, ਤੇ ਕਮੀ ਕੋਈ ਨਹੀਂ ਕਿਸੇ ਪਾਸਿਓਂ। ਤੇ ਬਾਕੀ ਸਾਰੀਆਂ ਬੈੜਾਂ ਦੇ ਆਪਣੀਆਂ ਦੇ ਹੱਥੀਂ ਚਵਾਈ ਵਾਲੇ ਵੀ ਥਣ ਇੱਕ ਨੰਬਰ ਆ, ਮਸ਼ੀਨੀ ਤਾਂ ਹੈਗੀ ਹੈਗੀ ਆ ਜੀ। ਤੇ ਬਾਕੀ ਗਰਮੀਆਂ 'ਚ ਵੀ ਇਹ 35 ਕਿਲੋ ਤੋਂ ਤਾਂ ਬੱਛੀ ਟੁੱਟਦੀ ਨਹੀਂ ਜੀ।
ਇਹਦਾ ਆਪਾਂ ਰੇਟ ਕੀ ਰੱਖਿਆ?
ਰੇਟ ਇਹ ਬੱਛੀ ਦਵਾਂਗੇ ਜੀ 1,45,000 ਰੁਪਏ ਦੀ ਜੀ।
1,45,000 ਦੀ ਤੀਜੇ ਨੰਬਰ ਤੇ ਐਚ ਐਫ ਸੂਈ ਸਵਾਈ ਹਨਾ।
ਬਾਕੀ ਹਾਈਟ ਲੈਂਥ ਦੀ ਕੋਈ ਕਮੀ ਨਹੀਂ ਜੀ, ਵੀ ਕਿਸੇ ਪਾਸਿਓਂ ਛੋਟੀ ਆ ਜਾਂ ਕੋਈ ਤੋਰ ਪੁੱਤ ਖੁੱਲ ਕੇ ਜੇ ਗੇੜਾ ਦਵਾ, ਤੇ ਕਮੀ ਕੋਈ ਨਹੀਂ ਕਿਸੇ ਪਾਸਿਓਂ ਬੱਛੀ 'ਚ ਵੀ।
ਠੀਕ ਹੈ,
ਜਿਹੜਾ ਵੀ ਭਰਾ ਜਿਹਨੇ ਬਰੀਡ ਵਾਈਜ਼ ਕੰਮ ਕਰਨਾਗਾ ਬਈ ਇਹ ਮੰਨ ਕੇ ਲੈ ਜੇ ਵੀ ਇੱਕ ਨਹੀਂ ਦੋ ਜਾਨਵਰ ਲੈ ਕੇ ਚੱਲਿਆ ਜੀ।
ਮਗਰ ਇਹਦੇ ਬੱਚੀ ਹੈ ਨਾ,
ਬੱਛੀ ਇਹ ਕਲਾਸ ਜਿਹਨੂੰ ਅੱਜ ਦੇ ਟਾਈਮ ਦੀ ਆਪਾਂ ਕਹਿ ਸਕਦੇ ਹਾਂ ਟੌਪ ਦੇ ਸੀਮਨ ਦੀ ਹੈ ਜੀ।
ਉਹ ਬੱਚੀ ਆ ਗਈ ਪਿੱਛੇ।
ਹਾਂਜੀ,
ਰੇਟ ਇਹਦਾ 1 ਲੱਖ
1,45,000 ਰੁਪਏ ਢਿੱਲੋਂ ਸਾਹਿਬ,
1,45,000, ਮੂੰਹ ਦੋ ਦੰਦ ਹਨਾ।
ਦੋ ਦੰਦ ਜੀ। ਹੁਣ ਤੁਸੀਂ ਦੇਖ ਲਓ ਵੀ 25 ਪਲੱਸ ਬੋਲੇ 'ਚ ਫਿਰਦੀ ਹੈ ਜੀ, 10 ਕਿਲੋ ਦੁੱਧ ਵਧਣਾ ਕਿੰਨਾ ਇਹਨੂੰ ਜ਼ਿਆਦੇ ਹੈ ਜੀ।
32 ਤੇ 29 ਦਾ 30 ਤੋਂ ਪਰ ਪਰ ਚੱਲੂਗੀ।
35 ਕਿਲੋ ਦੁੱਧ ਸੌਖਾ ਪਾਊਗੀ ਜੀ, ਇਹਨੇ ਪੀਕ ਫੜਨਾਗਾ ਆਪਦਾ 35 ਪਲੱਸ 40 ਦੇ ਨਜ਼ਦੀਕ ਤਾਂ ਪੀਕ ਲੈਵਲ ਟੱਚ ਕਰਕੇ ਬੰਦਾ 34 35 ਕਿਲੋ ਦੁੱਧ ਇਹਨੂੰ ਆਰਾਮ ਨਾਲ ਐਵਰੇਜ ਟਿਕਾ ਕੇ ਲੈ ਸਕਦਾ ਜੀ, ਇਹ ਤੋਂ ਲੰਮਾ ਟਾਈਮ।
ਬਾਕੀ ਮਗਰ ਬੱਚੀਆਂ ਬਹੁਤ ਪਿਆਰੀਆਂ ਹਨਾ।
ਬਾਕੀ ਇਹ ਬਰੀਡਾਂ ਇਹ ਜਿਹੀਆਂ ਜੀ, ਮੰਨ ਕੇ ਚੱਲੋ 2.5 3 ਮਹੀਨੇ ਰਹਿ ਗਏ ਜਮਾਂ ਸਹੀ ਜਦੋਂ ਮੌਸਮ ਹੋ ਜਾਣਾ, ਠੀਕ ਆ, ਉਦੋਂ ਇਹਨਾਂ ਨੇ ਜਿੰਨਾ ਕੁ ਹੁਣ ਦੁੱਧ ਦੇਣਾ ਉਦੋਂ ਵਧਣਗੀਆਂ ਹੀ, ਇਹ ਭੋਰਾ ਘਟਦੀਆਂ ਨਹੀਂ, ਇਹ ਜਿਹੀਆਂ ਚੀਜ਼ਾਂ ਇਹ ਜੀ।
ਠੀਕ ਹੈ, ਠੀਕ ਹੈ। ਅੱਗੇ ਖੜੀ ਆ 4 ਨੰਬਰ ਵੈੜ ਜਿਹੜੀ।
ਇਹਦੇ ਵਰਲਡ ਵਾਈਡ ਦਾ ਸੈਕਸਡ ਹੀ ਇਹਦੇ ਲੱਗਿਆ ਸੀ, ਇਹਦੇ ਮੌਂਟਰੀਅਲ ਦਾ ਸੀਗਾ ਜੀ।
ਠੀਕ ਹੈ।
ਤੇ ਬੱਚੀ ਨੂੰ ਹੀ ਇਹਨੇ ਜਨਮ ਦਿੱਤਾ, ਬੱਚੀ ਇਹਦੀ ਵੀ ਐਕਸਟਰਾ ਆਰਡੀਨਰੀ ਆ, ਲਾਜਵਾਬ।
ਵਾਹ ਜੀ ਵਾਹ, ਆਹ ਤਾਂ ਬੱਚੀ ਬੜੀ ਪਿਆਰੀ ਹੈ ਯਾਰ, ਦਾੜੀ ਨਾਲ ਮੁੱਛਾਂ ਵਧੀਆ ਪਈਆਂ ਹਨਾ, ਸਵਾਦਦਾਰ ਚੀਜ਼ ਆ।
ਹਾਂਜੀ ਹਾਂਜੀ, ਕਿਉਂਕਿ ਜਿੱਡੀ ਵੱਡੀ ਮਾਂ ਗੀ ਗਾਂ ਆਪ ਕੋਲ ਖੜੀ ਹੈ ਜੀ। ਤੇ ਇਸ ਟਾਈਮ ਇਹ ਮੇਰੇ ਹਿਸਾਬ ਨਾਲ ਜੀ ਹੈ ਤਾਂ ਇਹਦੇ ਥੱਲੇ 30 31 ਕਿਲੋ ਬੋਲੇ ਦੀ ਸਟਾਰਟਿੰਗ।
ਠੀਕ ਹੈ,
ਪਹਿਲੀ ਗਾਂ ਦੇਖੀ ਹੈ ਜਿਹੜੀ ਇੰਨਾ ਯਾਨੀ ਬੋਲੇ ਦੀ ਸਟਾਰਟਿੰਗ ਕਰਦੀ ਆ, ਪਰ ਕੋਈ ਵੀ ਭਰਾ 27 28 ਲੀਟਰ ਆਪਣੇ ਘਰੋਂ ਚੋ ਕੇ ਲੈ ਜੇ ਮੰਨ ਕੇ, ਹੈ 30 31 ਕਿਲੋ ਦੀ ਸਟਾਰਟਿੰਗ।
ਠੀਕ ਹੈ। ਵੀ ਦੁੱਧ 35 ਤੋਂ ਪਾਰ 35 ਦੇ ਦੂਗੀ।
ਨਹੀਂ, 40 ਕਿਲੋ।
ਅੱਛਾ,
ਹਾਂਜੀ, ਦੁੱਧ ਆਪਾਂ ਨੂੰ ਮਾਲਕਾਂ ਨੇ ਦੱਸਿਆ ਵੀ ਇਹ 38 39 38 39 ਤੋਂ ਪਲੂਣੀ ਆਹ ਦੇਣਾ ਟੁੱਟੀ ਨਹੀਂ।
ਵੀ 35 40 ਦੇ ਵਿੱਚ ਚੱਲੂਗੀ।
ਹਾਂਜੀ, ਇਹ ਉਹ ਚੀਜ਼ ਆ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਇਹ ਵੀ ਰਵਾ ਹੀ ਦੁੱਧ ਕੱਢਦਾ।
ਰੇਟ ਇਹਦਾ ਕੀ ਰਹੂਗਾ?
ਰੇਟ ਜੀ ਇਹ ਵੈੜ ਆਪਾਂ ਦੇ ਦਾਂਗੇ 1,30,000 ਰੁਪਏ ਦੀ ਜੀ। ਤੋਰੀ ਪੁੱਤ, ਹਾਈਟ ਲੈਂਥ ਦੇਖ ਲਓ, ਜਿਹਨੂੰ ਆਪਾਂ ਕਹਿੰਦੇ ਟਰੱਕ ਵਰਗੀ ਗਾਂ, ਉਹ ਚੀਜ਼ ਆ ਜੀ।
1,30,000।
ਦੰਦਾਂ 'ਚ ਵੀ 6 ਦੰਦ ਆ, ਚੌੜੀ ਚੂੜੀ ਤੇ ਕਿਸੇ ਪਾਸਿਓਂ ਖੁੰਝੀ ਨਹੀਂ। ਬਾਕੀ ਵਿਦਆਊਟ ਭਾਲ ਭੂਲ ਵਾਲਾ ਅਡਰ ਆਗਾ, ਐ ਨਹੀਂ ਵੀ ਇਹ ਭਾਲ ਵਾਲਾ ਅਡਰ ਆਗਾ, ਸਾਫ ਅਡਰ ਆ। ਹੱਥਾਂ ਨੂੰ ਦੇਖਿਓ ਐ ਭਰ ਜਾਂਦੀ ਹੈ ਤੇ ਨਾਲ ਹੀ ਨਿੰਬੂ ਵਾਂਗੂ ਨੁੱਚੜ ਜਾਂਦੀ ਆ।
ਜਮਾ ਲੇਵਾ ਝਾੜ ਦਿੰਦੀ ਆ।
ਹਾਂਜੀ, ਬਾਕੀ ਮੇਨ ਜਿਵੇਂ ਅਗਲਾ ਕਹਿੰਦਾ ਵੀ ਗਾਂ ਦੀ ਅਗਾੜੀ ਤੇ ਮੈਂਹ ਦੀ ਪਿਛਾੜੀ, ਅਗਾੜੀ ਦੇਖੋ ਕਿੱਡੀ ਚੌੜੀ ਆ, ਅਗਾੜੀ ਦੀ ਅਟੈਚਮੈਂਟ ਬਹੁਤ ਜ਼ਿਆਦਾ ਚੰਗੀ ਵਹਿੜ ਆ ਜੀ।
ਠੀਕ ਹੈ, ਰੇਟ ਇਹਦਾ ਕਰਿਆ 1 ਲੱਖ
1,30,000 ਰੁਪਏ ਜੀ।
1,30,000 ਦੇ ਵਿੱਚ ਦੁੱਧ 35 ਕਿਲੋ ਦੇਣ ਵਾਲੀ।
ਬਾਈ ਯਾਰ ਮੰਨ ਕੇ ਚੱਲੋ ਆਪਾਂ 27 28 ਅਗਲੇ ਨੂੰ ਕਹਿ ਕੇ ਦੇਣਾ, 30 31 ਕਿਲੋ ਹੁਣ ਬੋਲੇ ਚ ਹੈਗੇ।
ਪਰ ਆਪਾਂ ਕਹਿੰਦੇ ਵੀ ਬੰਦਾ ਘੱਟ ਤੋਂ ਘੱਟ ਤੇ ਵੱਧ ਤੋਂ ਵੱਧ 40 ਕਿਲੋ ਹਨਾ, ਤੇ ਚੰਗਾ ਸਾਂਭਣ ਵਾਲਾ ਹੋਇਆ ਬੰਦਾ 40 ਕਿਲੋ ਦੁੱਧ ਵੀ ਇਹ ਤੋਂ ਲੈ ਸਕਦਾ।
ਹਾਂਜੀ ਹਾਂਜੀ, ਮੈਂ ਕਹਿੰਦਾ ਜੀ 40 ਦੀ ਇਹਨੇ ਨਾ ਦਿੱਤਾ ਤਾਂ ਬਸ ਫੇਰ ਗਾਂ ਨਹੀਂ ਕਰਦੀ, ਕਿਉਂਕਿ ਇਹਨੇ ਗਰਮੀ ਵੀ ਨਹੀਂ ਮੰਨਣੀ।
ਬਾਕੀ 25 30 ਤੇ ਬੱਚੀ ਹੈ ਮਗਰ ਯਾਰ।
ਕੋਈ ਤਿੰਨੇ ਵਹਿੜਾਂ ਦੇ ਮਗਰੀ ਬੱਚੀਆਂ ਟੌਪ ਦੀਆਂ ਜੀ, 20 20 ਚ ਆਪਾਂ ਰੱਖ ਵੀ ਲਵਾਂਗੇ, ਜਿਹੜੀ ਗਾਂ ਦੀ ਮਰਜ਼ੀ ਛੱਡ ਦੇ ਕੋਈ।
ਜਾਇਜ਼ ਗੱਲ ਆ ਜਮਾ।
ਹਾਂਜੀ
ਆ ਜਿਹੜੀ ਵਹਿੜ ਆਪਾਂ ਦੱਸਦੇ ਪਏ ਆ ਹੁਣ 30 ਦੇ ਨੇੜੇ ਦੁੱਧ ਹਾਜ਼ਰ ਆ, ਦੋ ਟਾਈਮ ਚਵਾ ਕੇ ਦੇਖਾਂ, ਤਿੰਨ ਟਾਈਮ
ਹਾਂਜੀ, ਜਿੰਨੀਆਂ ਵੀ ਆਪਣੇ ਕੋਲੇ ਸੂਈਆਂ ਖੜੀਆਂ ਸਾਰੀਆਂ ਤੇ ਕੈਮਰਾ ਮਾਰ ਦਿਓ ਜੀ। ਮੰਨ ਕੇ ਚੱਲੋ ਜਿਹੜੀ ਵੀ ਕੋਈ ਮਰਜ਼ੀ ਪਹਿਲਣ ਵੱਛੀ ਲੈਣੀ ਹੈ, ਚਾਹੇ ਇਹ ਗਾਂ ਲੈਣੀ ਆ, ਉਹ ਅਗਲਾ ਆਪਦੀ ਮਿਲਕਿੰਗ ਆਪਣੇ ਕੋਲੇ ਰਹਿਣ ਸਹਿਣ ਦਾ ਪ੍ਰਬੰਧ ਆ ਜੀ, ਰੋਟੀ ਪਾਣੀ ਸਾਰਾ ਕੁਝ ਇੱਥੇ ਰਹਿ ਕੇ ਚੋ ਕੇ ਵੀ ਲਿਆ ਸਕਦਾ, ਉਹ ਅਗਲੇ ਦੀ ਇੱਛਾ ਜੀ।
ਜੀ ਸੌਦਾ ਕਰ ਲੇ ਜੀ। ਜਾਇਜ਼ ਗੱਲ ਆ।
ਹਾਂਜੀ,
ਨੰਬਰ ਇੱਕ ਵਾਰ ਫੇਰ ਬੋਲ ਦਿਓ।
ਨੰਬਰ ਜੀ 75269 75604, 94630 95604। ਪਿੰਡ ਆਪਣਾ ਸੈਦੋਕੇ, ਅਲਕੜੇ ਰੋਡ ਤੇ ਘਰ ਆ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਡਿਸਟ੍ਰਿਕਟ ਮੋਗਾ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।